ਕਿ Sikh Dharam ਦੀ ਉਹ ਬੀਬੀ ਜਿਹਨੂੰ ਇੱਕ ਇੰਨਾ ਕੁ ਵੱਡਾ ਖਿਤਾਬ ਹੈ ਕਿ guru gobind singh ji ਦੀ ਭੈਣ ਕਹਿ ਲਈਏ, ਉਹ ਵੀ ਇੱਕ ਖਿਤਾਬ ਇਹਨਾਂ ਦੇ ਨਾਮ ਦੇ ਨਾਲ ਜੁੜਿਆ ਹੋਇਆ। ਦੂਜੇ ਪਾਸੇ Sikh Dharam ਦੇ ਵਿੱਚ ਜੇ ਕਿਸੇ ਬੀਬੀ ਦੇ ਨਾਮ ਦੇ ਨਾਲ ਕੌਰ ਤੇ ਸਿੰਘ ਇਕੱਠਾ ਆਇਆ, ਉਹ ਵੀ ਇਸੇ ਬੀਬੀ ਦੇ ਨਾਮ ਦੇ ਨਾਲ ਕੌਰ ਤੇ ਸਿੰਘ ਇਕੱਠਾ ਸ਼ਬਦ ਵਰਤਿਆ ਗਿਆ। ਇਹ ਉਹ ਬੀਬੀ ਹੈ ਜਿਸ ਬੀਬੀ ਦਾ ਦਾਦਾ ਸ਼ਹੀਦ, ਪੜਦਾਦਾ ਸ਼ਹੀਦ, ਪਤੀ ਸ਼ਹੀਦ ਤੇ ਪੁੱਤਰ ਵੀ ਸ਼ਹੀਦ ਹੋ ਜਾਂਦੇ। ਇਹ ਉਹ ਬੀਬੀ ਹੈ ਜਿਹੜੀ ਬੀਬੀ ਦਾ ਇਤਿਹਾਸ ਸਾਡੀਆਂ ਅੱਖਾਂ ਤੋਂ ਬੜੀ ਦੂਰ ਰਹਿ ਗਿਆ ਹੈ, ਬੜੀ ਦੂਰ ਰਹਿ ਗਿਆ ਹੈ। ਸ਼ਾਹੀ ਟਿੱਬੀ ਤੋਂ ਚੱਲ ਕੇ ਧੰਨ guru ਗੋਬਿੰਦ ਸਿੰਘ ਮਹਾਰਾਜ ਜੀ ਦਾ ਕਾਫਲਾ ਸਰਸਾ ਨਦੀ ਵੱਲ ਵਧ ਰਿਹਾ ਹੈ। ਪਿੱਛੇ ਭਾਈ ਉਦੇ ਸਿੰਘ ਜੀ ਸ਼ਹੀਦ ਹੋ ਗਏ ਨੇ। ਗੱਲ ਕਰਾਂਗੇ ਪਿਛੋਕੜ ਦੀ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣਾ ਇੱਕ ਸਿੱਖ ਜਿਹੜਾ ਕਿ ਸ਼ਸਤਰ ਵਿੱਦਿਆ ਦਾ ਧਨੀ ਹੈ, ਜਿਹੜਾ ਕਿ ਆਪਣੇ ਪਿਤਾ ਦਾਦੇ ਪੜਦਾਦੇ ਤੋਂ ਸ਼ਸਤਰ ਵਿੱਦਿਆ ਸਿੱਖ ਕੇ ਇੱਕ ਸ਼ਸਤਰ ਵਿੱਦਿਆ ਦਾ ਧਨੀ ਬਣ ਜਾਂਦਾ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਗੋਬਿੰਦ ਰਾਏ ਜੀ ਨੂੰ ਜਦੋਂ ਸ਼ਸਤਰਾਂ ਦੀ ਸਿਖਲਾਈ ਦਿੱਤੀ ਜਾਂਦੀ ਹੈ ਤਾਂ ਉਸ ਸਮੇਂ bajar singh multani ਦੀ ਡਿਊਟੀ ਲਗਾਉਂਦੇ ਨੇ ਕਿ ਭਾਈ ਬੱਜਰ ਸਿੰਘ ਜੀ, ਤੁਸੀਂ ਗੋਬਿੰਦ ਰਾਏ ਜੀ ਨੂੰ ਵਧੀਆ ਹਥਿਆਰਾਂ ਦੀ ਟ੍ਰੇਨਿੰਗ ਦੇਣੀ। ਇਹ ਵੀ ਕਹੀਏ ਕਿ ਦੁਨਿਆਵੀ ਤੌਰ ਦੇ ਉੱਤੇ guru ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸ਼ਸਤਰ ਵਿੱਦਿਆ ਦੇਣ ਵਾਲੇ ਸਨ ਭਾਈ bajar singh multani. ਭਾਈ bajar singh multani ਦੀ ਬੇਟੀ ਸੀ, ਜਿਸ ਬੇਟੀ ਦਾ ਨਾਮ ਸੀ ਬੀਬੀ ਭੀਖਾਂ ਜੀ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਬੀਬੀ ਭੀਖਾਂ ਜੀ ਅੰਮ੍ਰਿਤ ਛਕਦੇ ਨੇ। ਅੰਮ੍ਰਿਤ ਛਕਣ ਤੋਂ ਬਾਅਦ ਇਹਨਾਂ ਦੇ ਨਾਮ ਦੇ ਨਾਲ ਜਿੱਥੇ ਕੌਰ ਉੱਥੇ ਸਿੰਘ ਸ਼ਬਦ ਵੀ ਆਉਂਦਾ, bibi bhikha kaur singh ਜੀ। ਬੀਬੀ ਭੀਖਾ ਕੌਰ ਜੀ ਦੇ ਪਿਤਾ ਭਾਈ bajar singh multani ਜੀ, ਇਹਨਾਂ ਦੇ ਪਿਤਾ ਭਾਈ ਰਾਮਾ ਜੀ, ਭਾਈ ਰਾਮਾ ਜੀ ਦੇ ਪਿਤਾ ਭਾਈ ਸੁਖੀਆ ਜੀ, ਜਿਹੜੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਜੰਗਾਂ ਦੇ ਵਿੱਚ ਲੜਦੇ ਹੋਏ ਸ਼ਹੀਦੀ ਪ੍ਰਾਪਤ ਕਰਦੇ ਨੇ, ਤੇ ਉਹਨਾਂ ਦੇ ਪਿਤਾ ਭਾਈ ਮਾਂਡਨ ਜੀ। ਗੱਲ ਕਰੀਏ ਬੀਬੀ ਭੀਖਾ ਕੌਰ ਜੀ ਦੇ ਦਾਦਾ ਜੀ ਸ਼ਹੀਦ, ਪੜਦਾਦਾ ਜੀ ਸ਼ਹੀਦ, ਤੇ ਇਹ ਅਨੰਦਪੁਰ ਸਾਹਿਬ ਵਿਖੇ ਧੰਨ guru ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਇਕੱਠੇ ਸ਼ਸਤਰ ਵਿੱਦਿਆ ਸਿੱਖਦੇ ਨੇ ਤੇ ਇਕੱਠੇ ਵੱਡੇ ਹੁੰਦੇ ਨੇ। ਤੇ guru ਗੋਬਿੰਦ ਸਿੰਘ ਮਹਾਰਾਜ ਜੀ ਇਹਨਾਂ ਨੂੰ ਭੈਣ ਵੀ ਕਹਿੰਦੇ ਸੀ। ਜਦੋਂ ਇਹਨਾਂ ਦੇ ਵਿਆਹ ਦੀ ਗੱਲ ਤੁਰਦੀ ਹੈ ਤਾਂ guru ਗੋਬਿੰਦ ਸਿੰਘ ਮਹਾਰਾਜ ਜੀ ਆਪ ਵਿਚੋਲਾ ਬਣ ਕੇ Bhai alam singh nachna ਦੇ ਨਾਲ ਇਹਨਾਂ ਦੇ ਆਨੰਦ ਕਾਰਜ ਕਰਾਉਂਦੇ ਨੇ। Bhai alam singh nachna Parmar ਪਰਿਵਾਰ ਦੇ ਵਿੱਚੋਂ ਆਉਂਦਾ। ਇਹਨਾਂ ਦੇ ਵੀ ਅੱਗੇ ਪਿਤਾ, ਇਹਨਾਂ ਦੇ ਵੀ ਅੱਗੇ ਦਾਦਾ ਜੀ ਸ਼ਹੀਦੀ ਪ੍ਰਾਪਤ ਕਰਦੇ ਨੇ। ਇਹ ਉਹ ਪਰਿਵਾਰ ਹੈ। ਆਲਮ ਸਿੰਘ ਨੱਚਣਾ ਦੇ ਨਾਲ ਵਿਆਹ ਹੋ ਜਾਂਦਾ ਹੈ। ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਜਾਂਦਾ ਹੈ, ਉਸ ਸਮੇਂ guru ਗੋਬਿੰਦ ਸਿੰਘ ਮਹਾਰਾਜ ਜੀ ਬਚਨ ਕਰਦੇ ਨੇ ਕਿ ਹੁਣ ਇੱਥੇ ਜੰਗ ਯੁੱਧ ਹੋਣੇ ਨੇ, ਪਰਿਵਾਰਾਂ ਨੂੰ ਬੇਨਤੀ ਹੈ ਪਰਿਵਾਰ ਚਲੇ ਜਾਓ। guru ਗੋਬਿੰਦ ਸਿੰਘ ਮਹਾਰਾਜ ਜੀ ਨੇ ਦੂਰ ਅੰਦੇਸੀ ਦੀ ਸੋਚ ਦੇ ਨਾਲ ਕਾਫੀ ਪਰਿਵਾਰਾਂ ਨੂੰ ਅਨੰਦਪੁਰ ਸਾਹਿਬ ਦੇ ਵਿੱਚੋਂ ਭੇਜ ਦਿੱਤਾ ਸੀ।
ਪਰ ਬੀਬੀ ਭਿੱਖਾ ਕੌਰ ਕਹਿਣ ਲੱਗੀ, ਪਾਤਸ਼ਾਹ ਜੀ, ਮੈਂ ਕਿਹੜੇ ਪਰਿਵਾਰ ਦੇ ਨਾਲ ਜਾਵਾਂ? ਮੈਂ ਤੁਹਾਡਾ ਪਰਿਵਾਰ ਹੈ, ਮੈਂ ਤੁਹਾਡੇ ਪਰਿਵਾਰ ਦਾ ਹੀ ਹਿੱਸਾ ਹਾਂ ਤੇ ਮੈਂ ਨਹੀਂ ਜਾਵਾਂਗੀ। ਉਸ ਸਮੇਂ ਬੀਬੀ ਭਿੱਖਾ ਕੌਰ ਜੀ ਅਨੰਦਪੁਰ ਸਾਹਿਬ ਹੀ ਰਹਿੰਦੇ ਨੇ। ਜਦੋਂ ਅਨੰਦਪੁਰ ਸਾਹਿਬ ਛੱਡਿਆ ਜਾਂਦਾ, ਸਰਸਾ ਨਦੀ ਪਹੁੰਚਣ ਤੋਂ ਪਹਿਲਾਂ ਇੱਕ ਪਾਸੇ ਭਾਈ ਉਦੇ ਸਿੰਘ ਸ਼ਹੀਦ ਹੋ ਜਾਂਦੇ ਨੇ, ਦੂਜੇ ਪਾਸੇ ਇਹੀ bibi bhikha kaur singh ਜੀ ਆਪਣੇ ਸੌ ਸਿੰਘਾਂ ਦੇ ਜਥੇ ਦੇ ਨਾਲ, ਇੱਥੇ ਨਾਲ ਇੱਕ ਪਿੰਡ ਪੈਂਦਾ ਜੀ, ਪਿੰਡ ਝੱਖੀਆਂ, ਛੋਟੀ ਝੱਖੀਆਂ ਪਿੰਡ ਹੈ, ਗੁਰਦੁਆਰਾ ਸਾਹਿਬ ਇੱਥੇ ਨਹੀਂ ਬਣਿਆ ਹੋਇਆ। ਹਾਂ, ਪਿੰਡ ਵਾਲਿਆਂ ਨੇ ਇੱਕ ਗੁਰਦੁਆਰਾ ਸਾਹਿਬ ਬਣਾਇਆ ਹੋਇਆ, ਜਿਹੜੀ ਯਾਦਗਾਰ ਬੀਬੀ ਭਿੱਖਾ ਕੌਰ ਦੇ ਨਾਮ ਦੇ ਉੱਤੇ ਬਣੀ ਹੋਈ ਹੈ। ਇਹ Sikh Dharam ਦੀ ਪਹਿਲੀ ਬੀਬੀ ਹੈ ਜਿਹੜੀ ਜ਼ੁਲਮ ਦੇ ਨਾਲ ਟਾਕਰਾ ਲੈਂਦੀ ਹੋਈ, ਬਾਈ ਧਾਰ ਦੀਆਂ ਫੌਜਾਂ ਦੇ ਨਾਲ ਲੜਦੀ ਹੋਈ, ਔਰੰਗਜ਼ੇਬ ਦੀਆਂ ਫੌਜਾਂ ਦੇ ਨਾਲ ਲੜਦੀ ਹੋਈ, ਵਜ਼ੀਦੇ ਖਾਨ ਦੀਆਂ ਫੌਜਾਂ ਦੇ ਆਹੂ ਲਾਹੁੰਦੀ ਹੋਈ, ਇਹਦੇ ਆਖਰ ਮੱਥੇ ਤੇ ਗੋਲੀ ਵੱਜਦੀ ਹੈ, ਇਹ ਇੱਥੇ ਸ਼ਹੀਦ ਹੋ ਜਾਂਦੀ ਹੈ। ਕਿੱਡੀ ਮਾਣ ਵਾਲੀ ਗੱਲ ਹੈ ਕਿ Sikh Dharam ਦੀ ਪਹਿਲੀ ਸ਼ਹੀਦ ਬੀਬੀ ਵੀ ਇਸ ਸਫਰੇ ਸ਼ਹਾਦਤ ਦੇ ਵਿੱਚ ਆਪਣੀ ਸ਼ਹੀਦੀ ਪ੍ਰਾਪਤ ਕਰ ਜਾਂਦੀ ਹੈ। ਦੂਜੇ ਪਾਸੇ ਗੱਲ ਆਉਂਦੀ ਹੈ ਕਿ ਭਾਈ ਜੀਵਨ ਸਿੰਘ ਜੀ, ਉਹ ਵੀ ਇੱਥੇ ਹੀ ਸਿੰਘਾਂ ਦੇ ਨਾਲ ਰਲ ਕੇ ਲੜਦੇ ਹੋਏ, ਫੌਜਾਂ ਦੇ ਨਾਲ ਲੜਦੇ ਹੋਏ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਦੂਜੇ ਪਾਸੇ guru ਗੋਬਿੰਦ ਸਿੰਘ ਮਹਾਰਾਜ ਜੀ ਸਰਸਾ ਨਦੀ ਦੇ ਕੰਢੇ ਤੇ ਪਹੁੰਚ ਜਾਂਦੇ ਨੇ ਜੀ। ਅੱਗੇ ਚੱਲਦੇ ਹਾਂ ਸਰਸਾ ਨਦੀ ਦੇ ਉੱਤੇ, ਕੀ ਹੁੰਦਾ ਸਰਸਾ ਨਦੀ ਦੇ ਉੱਤੇ, ਅੱਗੇ ਸਰਵਣ ਕਰਦੇ ਹਾਂ ਜੀ।